Khanna ਪੁਲਿਸ ਵੱਲੋਂ ਸ਼ਰਾਬ ਦੀ ਤਸਕਰੀ ਕਰਨ ਵਾਲੇ ਅਪਰਾਧੀ ਨੂੰ 35 ਪੇਟੀਆਂ ਸ਼ਰਾਬ ਅਤੇ ਨਜਾਇਜ਼ ਅਸਲੇ ਸਮੇਤ
ਦੇਸੀ ਸ਼ਰਾਬ ਦੀਆਂ ਬਰਾਮਦ ਹੋਈਆਂ ਨੇ। ਜਦੋਂ ਉਸ ਤੋਂ ਫੜ ਕੇ ਅੱਗੇ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਉਹਦੇ ਕੋਲ ਇੱਕ 32 ਬੋਰ ਦਾ ਇਲੀਗਲ ਵੈਪਨ ਵੀ ਹੈ ਤੇ ਜੋ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਪੁਲਿਸ ਵੱਲੋਂ ਸ਼ਰਾਬ ਦੀ ਤਸਕਰੀ ਕਰਨ ਵਾਲੇ ਅਪਰਾਧੀ ਨੂੰ 35 ਪੇਟੀਆਂ ਸ਼ਰਾਬ ਅਤੇ ਨਜਾਇਜ਼ ਅਸਲੇ ਸਮੇਤ Khanna ਪੁਲਿਸ ਵੱਲੋਂ ਕਾਬੂ ਕੀਤਾ ਗਿਆ।
ਇਹ ਜੀ ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਅਤੇ ਐਸਐਸਪੀ ਸਾਹਿਬ Khanna ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਮਾੜੇ ਅਨਸਰਾਂ ਨੂੰ ਫੜਨ ਵਾਸਤੇ ਜੋ ਪੰਜਾਬ ਪੁਲਿਸ ਵੱਲੋਂ ਮੁਹਿੰਮ ਚਲਾਈ ਗਈ ਹੈ, ਇਸ ਦੇ ਤਹਿਤ ਮਾਨਯੋਗ ਐਸਪੀਡੀ Khanna ਸਾਹਿਬ ਜੀ ਦੀ ਗਾਈਡੈਂਸ ਦੇ ਨਾਲ ਸੀਆਈਏ ਸਟਾਫ Khanna ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਪਿਛਲੇ ਦਿਨੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮਨਦੀਪ ਸਿੰਘ ਉਰਫ ਮਨੀ ਨਾਮ ਦਾ ਬੰਦਾ ਆਪਦੀ ਸਕੋਰਪੀਓ ਦੇ ਵਿੱਚ ਸ਼ਰਾਬ ਸਮਗਲ ਕਰਦਾ ਹੈ। ਜਿਸ ਇਨਫੋਰਮੇਸ਼ਨ ਤੇ ਬੇਸਡ ਅਸੀਂ ਨਾਕਾ ਲਗਾਇਆ ਤੇ ਨਾਕਾ ਲਗਾ ਕੇ ਉਸ ਨੂੰ ਉਸ ਦੀ ਗੱਡੀ ਚਿੱਟੀ ਸਕੋਰਪੀਓ ਦੇ ਸਮੇਤ ਕਾਬੂ ਕੀਤਾ, ਜਿਸ ਕੋਲੋਂ 35 ਪੇਟੀਆਂ ਦੇਸੀ ਸ਼ਰਾਬ ਦੀਆਂ ਬਰਾਮਦ ਹੋਈਆਂ ਨੇ। ਜਦੋਂ ਉਸ ਤੋਂ ਫੜ ਕੇ ਅੱਗੇ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਉਹਦੇ ਕੋਲ ਇੱਕ 32 ਬੋਰ ਦਾ ਇਲੀਗਲ ਵੈਪਨ ਵੀ ਹੈ ਤੇ ਜੋ ਉਸਨੇ ਸਾਨੂੰ ਰਿਕਵਰ ਕਰਾਇਆ ਤੇ ਜਿਸ ਦੇ ਨਾਲ ਦੋ 32 ਬੋਰ ਦੇ ਰੌਂਦ, ਜਿੰਦਾ ਰੌਂਦ ਵੀ ਸਾਨੂੰ ਬਰਾਮਦ ਹੋਏ ਨੇ। ਫਰਦਰ ਪੁੱਛਗਿੱਛ ਤੋਂ ਇਹ ਗੱਲ ਹੋਰ ਸਾਹਮਣੇ ਆਈ ਹੈ ਕਿ ਇੱਕ ਇਹਦਾ ਸਾਥੀ ਗੁਰਪ੍ਰੀਤ ਸਿੰਘ, ਜੋ ਕਿ ਪਿੰਡ ਬਰਮਾਲੀਪੁਰ ਦਾ ਰਹਿਣ ਵਾਲਾ ਹੈ, 44/25 ਥਾਣਾ ਦੋਰਾਹਾ ਦਾ ਇੱਕ ਮੁਕੱਦਮਾ ਹੈ, ਉਹਦਾ ਦੋਸ਼ੀ ਹੈ। ਉਸ ਕੇਸ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਹੈ। ਉਸ ਕੇਸ ਦੇ ਵਿੱਚ ਫਾਇਰਿੰਗ ਹੋਈ ਸੀ, ਤਾਂ ਉਸ ਕੇਸ ਦੇ ਵਿੱਚ ਫਾਇਰਿੰਗ ਕਰਨ ਜਾਣ ਵੇਲੇ ਇਹ ਮਨਦੀਪ ਸਿੰਘ ਉਰਫ ਮਨੀ ਦੋਸ਼ੀ ਵੀ ਹੈ, ਜੋ ਇਹਦੇ ਨਾਲ ਗਿਆ ਸੀ। ਇਹਦੀ ਸਕੋਰਪੀਓ ਗੱਡੀ ਦੇ ਵਿੱਚ ਇਹ ਨਾਲ ਗਏ ਸੀ ਤੇ ਜਿਹੜਾ ਇਹ ਵੈਪਨ ਸੀ, ਇਹਦੇ ਕੋਲ ਸੱਤ ਰੌਂਦ ਸੀ ਉਸ ਟਾਈਮ ਤੇ। ਤੇ ਜੋ ਇਸਨੇ ਆਪਦੇ ਇੱਕ ਪ੍ਰਵਾਸੀ, ਇਹਦੇ ਕੋਲ ਕੋਈ ਜੋ ਮਜ਼ਦੂਰ ਕੰਮ ਕਰਦਾ ਸੀ, ਉਹਦੇ ਥਰੂ ਆਊਟ ਆਫ ਸਟੇਟ ਤੋਂ ਮੰਗਵਾਏ ਸੀ।
ਉਹ ਵੈਪਨ ਜਿਹੜਾ ਗੁਰਪ੍ਰੀਤ ਸਿੰਘ ਇਹਦਾ ਸਾਥੀ ਹੈ, ਉਸਨੇ ਉਸ ਵਾਰਦਾਤ ਜਿਹੜੀ 44/25 ਥਾਣਾ ਦੋਰਾਹਾ ਦੀ ਵਾਰਦਾਤ ਹੈ, ਉਹਦੇ ਵਿੱਚ ਉਹ ਵੈਪਨ ਯੂਜ਼ ਕੀਤਾ ਸੀ। ਤਾਂ ਇਸ ਮੈਟਰ ਦੇ ਵਿੱਚ ਸਾਨੂੰ ਇੱਕ ਨਵਾਂ ਮੁਕੱਦਮਾ ਤਾਂ ਅਸੀਂ ਦਰਜ ਕੀਤਾ ਹੀ ਹੈ ਥਾਣਾ ਪਾਇਲ ਦੇ ਵਿੱਚ 85/25, ਜਿਹਦੇ ਵਿੱਚ ਸ਼ਰਾਬ ਤੇ ਵੈਪਨ ਦੀ ਰਿਕਵਰੀ ਹੈ। ਇਹਦੇ ਨਾਲ ਨਾਲ ਸਾਡਾ 44/25 ਥਾਣਾ ਦੋਰਾਹਾ ਦਾ ਜੋ ਮੁਕੱਦਮਾ ਹੈ, ਉਹਦੇ ਵਿੱਚ ਵੀ ਖੁਲਾਸੇ ਹੋਏ ਨੇ ਕਿ ਉਸ ਮੁਕੱਦਮਾ ਦੇ ਵਿੱਚ ਵਾਰਦਾਤ ਦੇ ਵਿੱਚ ਵਰਤੀ ਹੋਈ ਗੱਡੀ ਤੇ ਵੈਪਨ ਵੀ ਸਾਨੂੰ ਰਿਕਵਰ ਹੋਇਆ ਹੈ ਤੇ ਉਸ ਵਾਰਦਾਤ ਦੇ ਵਿੱਚ ਜੋ ਇੱਕ ਦੋਸ਼ੀ ਹਜੇ ਤੱਕ ਭੱਜਿਆ ਹੋਇਆ ਸੀ, ਉਹ ਵੀ ਅਸੀਂ ਫੜਿਆ।
ਸਰ, 35 ਜਿਹੜੀ ਹੈ ਸ਼ਰਾਬ ਦੀ ਪੇਟੀ, ਇਹ ਸਕਾਰਪੀਓ ਚੋਂ ਬਰਾਮਦ ਹੋਈਆਂ ਨੇ?
ਜੀ, ਇਹ ਸਕੋਰਪੀਓ ਚ ਬਰਾਮਦ।
ਸਰ, ਜਿਹਨੇ ਬੰਦੇ ਨੇ ਲਿਆ ਕੇ ਦਿੱਤੇ, ਪਿਸਟਲ ਲਿਆ ਕੇ ਦਿੱਤਾ ਹੈ, ਉਹਨੂੰ ਵੀ ਨਾਮਜ਼ਦ ਕੀਤਾ ਗਿਆ ਇਸ ਵਿੱਚ?
ਜੀ ਬਿਲਕੁਲ, ਉਸ ਨੂੰ ਨਾਮਜ਼ਦ ਕੀਤਾ ਗਿਆ, ਉਹਦੀ ਭਾਲ ਚੱਲ ਰਹੀ ਹੈ।
ਸਰ, ਜਿਹੜੇ ਇਹ ਪਿਸਟਲ ਨਾਲ ਰੱਖਿਆ ਸੀ ਕਿਸੇ
ਸਰ, ਲੱਗਦਾ ਕਿ ਇਹਦੇ ਜ਼ੋਰ ਤੇ ਵੀ ਜਾਂ ਕੋਈ ਕਰਦੇ ਹੋਣ ਜੀ?
ਸਮਗਲਿੰਗ ਜਿਹੜੀ
ਇਸ ਬਾਰੇ ਜੀ ਤਫਤੀਸ਼ ਚੱਲ ਰਹੀ ਹੈ ਵੀ ਇਸ ਦਾ ਯੂਜ਼ ਕਿੱਥੇ ਕਿੱਥੇ ਕੀਤਾ ਉਹਨਾਂ ਨੇ, ਬਟ ਜੋ ਇੱਕ ਯੂਜ਼ ਇਹਨਾਂ ਨੇ ਦੋਰਾਹਾ ਦੇ ਵਿੱਚ, ਚਨਕੋਈਆਂ ਦੇ ਵਿੱਚ ਕੀਤਾ ਸੀ, ਜਦੋਂ 44 ਨੰਬਰ FIR register ਹੋਈ ਹੈ, ਉਹ ਸਾਨੂੰ ਪਤਾ ਲੱਗ ਗਿਆ, ਬਾਕੀ ਹਜੇ ਤਫਤੀਸ਼ ਚੱਲ ਰਹੀ ਹੈ।
ਸਰ, ਮਨਦੀਪ ਸਿੰਘ ਤੇ ਪਹਿਲਾਂ ਵੀ ਮਾਮਲੇ ਦਰਜ ਨੇ?
ਹਜੇ ਤੱਕ ਸਾਨੂੰ ਇਸ ਗੱਲ ਦਾ ਖੁਲਾਸਾ ਨਹੀਂ ਹੋਇਆ ਵੀ ਕੋਈ ਹੋਰ ਮੁਕੱਦਮਾ ਦਰਜ ਹੈਗਾ। 44 ਨੰਬਰ ਦੇ ਵਿੱਚ ਅਸੀਂ ਇਹਨੂੰ ਨਾਮਜ਼ਦ ਕਰ ਰਹੇ ਹਾਂ।
ਸਰ, ਕਿੰਨਾ ਚਿਰ ਹੋ ਗਿਆ ਸ਼ਰਾਬ
ਕੈਟਾਗਰੀ ਦਾ ਵੀ ਕੋਈ ਹੈਗਾ ਸਰ ਜੀ ਦੋਸ਼ੀ? ਏ ਕੈਟਾਗਰੀ ਦਾ ਕੋਈ ਹੈ ਇਹਨਾਂ ਚੋਂ?
ਨਹੀਂ, ਨਹੀਂ, ਹਜੇ ਤੱਕ ਸਾਡੇ ਸਾਹਮਣੇ ਨਹੀਂ ਆਈ ਕੋਈ ਹਜੇ ਗੱਲ ਨਹੀਂ।
ਸਰ, ਕਿੰਨਾ ਚਿਰ ਹੋ ਗਿਆ ਇਹਨੂੰ ਸ਼ਰਾਬ ਸਪਲਾਈ ਕਰਦੇ ਨੂੰ ਜੀ?
ਇਸ ਚੀਜ਼ ਦੀ ਹਜੇ ਤਫਤੀਸ਼ ਚੱਲ ਰਹੀ ਹੈ ਜੀ, ਕਦੋਂ ਤੋਂ ਕਰ ਰਹੇ ਹੈ।
ਕਿੱਥੋਂ ਲਿਆਂਦੇ ਹੁੰਦੇ ਸੀ ਸ਼ਰਾਬ?
ਇਹ ਜੀ ਆਪਦੇ ਜਾਣਕਾਰਾਂ ਤੋਂ ਲੈ ਕੇ ਆਉਂਦੇ ਸੀ, ਜਿਸ ਸੰਬੰਧੀ ਇਹਨਾਂ ਤੋਂ ਹਜੇ ਪੁੱਛਗਿੱਛ ਕਰ ਰਹੇ ਹਾਂ। ਇਹਦੇ ਵਿੱਚ ਸਾਨੂੰ ਹਜੇ ਉਮੀਦ ਹੈ ਕਿ ਹੋਰ ਵੀ ਇਹਦੇ ਵਿੱਚ ਜਿਹੜੇ ਇਹਦੇ ਨਾਲ ਦੇ ਸਾਥੀ ਸਮਗਲਰ ਨੇ, ਜਿੱਥੋਂ ਇਹ ਲੈ ਕੇ ਆਉਂਦੇ ਨੇ, ਜਿੱਥੇ ਵੇਚਦੇ ਨੇ, ਉਹਨਾਂ ਬਾਰੇ ਹਜੇ ਹੋਰ ਖੁਲਾਸੇ ਹੋਣ ਦੀ ਪੂਰੀ ਉਮੀਦ ਹੈ।
ਸਰ, ਜਿਹੜੀ ਸ਼ਰਾਬ ਫੜੀ ਗਈ ਹੈ ਸਰ, ਕਿਹੜਾ ਬ੍ਰਾਂਡ ਸੀਗਾ ਸ਼ਰਾਬ ਦਾ?
ਮਾਰਕਾ ਕਿਹੜਾ ਜੀ, ਪੰਜਾਬ ਦਾ ਜਾਂ ਬਾਹਰ ਦਾ ਜੀ?
ਇਹ ਪੰਜਾਬ ਦਾ ਮਾਰਕਾ ਹੈ ਜੀ। ਇੱਕ ਤਾਂ ਹੈ ਮਾਰਕਾ ਹਮੀਰਾ ਪੰਜਾਬ ਬਿਨੀਜ਼ ਰਸਬੇਰੀ, ਇੱਕ 20 ਪੇਟੀਆਂ ਨੇ ਇਹਦੀਆਂ, ਇੱਕ 15 ਪੇਟੀਆਂ ਨੇ ਮਾਰਕਾ ਪੰਜਾਬ ਰਾਣੋ ਸੌਂਫੀ, ਦੋ ਮਾਰਕੇ ਨੇ, ਇਹ ਸ਼ਰਾਬ ਬਰਾਮਦ ਹੋਈ ਹੈ।
ਸਰ, ਰਿਮਾਂਡ ਵਗੈਰਾ ਮਿਲ ਗਿਆ ਜੀ?
ਜੀ, ਰਿਮਾਂਡ ਤੇ ਹੈ ਸਾਡੇ।
Thank you sir, thank you.